ਖੰਨਾ ਤੋਂ ਇੱਕ ਬਹੁਤ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਖੰਨਾ ਦੇ ਵਿੱਚ ਇੱਕ ਪਾਦਰੀ ਵੱਲੋਂ ਇੱਕ ਕੁੜੀ ਨੂੰ ਇੱਕੀ ਦਿਨ ਆਪਣੇ ਘਰ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਹੋਇਆ ਸੀ ਤੇ ਉਸ ਨੂੰ ਚਰਚ ਲਿਜਾਣ ਦੇ ਬਹਾਨੇ ਆਪਣੇ ਘਰ ਦੇ ਵਿੱਚ ਰੱਖਿਆ, ਜਿਸ ਤੋਂ ਬਾਅਦ ਅੱਜ ਨਿਹੰਗ ਸਿੰਘ ਫੌਜਾਂ ਤੇ ਪਰਿਵਾਰ ਤੇ ਨਾਲ ਦੀ ਨਾਲ ਪੁਲਿਸ ਨੇ ਉਸ ਕੁੜੀ ਨੂੰ ਉਸ ਪਾਦਰੀ ਤੇ ਜੰਗਲ ਦੇ ਵਿੱਚ ਛੁਡਵਾਇਆ, ਜਿੱਥੇ ਕਿ ਹੁਣ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਉਸ ਪਾਦਰੀ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਦੂਜੇ ਪਾਸੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਤਸਵੀਰਾਂ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਪਾਦਰੀ ਨੂੰ ਹੁਣ ਪੁਲਿਸ ਨਾਲ ਲੈ ਕੇ ਆ ਰਹੀ ਹੈ, ਜਿਸ ਨੇ ਉਸ ਕੁੜੀ ਨੂੰ ਆਪਣੇ ਘਰ ਦੇ ਵਿੱਚ ਰੱਖਿਆ ਸੀ। ਉਸ ਨੂੰ ਅ, ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਕਿ ਝਾਂਸੇ ਦੇ ਵਿੱਚ ਰੱਖਿਆ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ। ਇਸ ਮੌਕੇ ਉਸ ਕੁੜੀ ਦਾ ਵੀ ਬਿਆਨ ਸਾਹਮਣੇ ਆ ਗਿਆ ਜਿਸ ਨੂੰ ਘਰ ਦੇ ਵਿੱਚ ਰੱਖਿਆ। ਦੂਜੇ ਪਾਸੇ ਪਰਿਵਾਰ ਤੇ ਨਾਲ ਦੀ ਨਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਬਾਰੇ ਵੱਡੇ ਖੁਲਾਸੇ ਕੀਤੇ ਨੇ, ਤੁਸੀਂ ਵੀ ਸੁਣੋ।
ਇਹ ਇਹਨਾਂ ਨੇ ਕੁੜੀ ਲੁਕੋਈ ਹੋਈ ਸੀਗੀ, ਠੀਕ ਆ।
ਤੁਸੀਂ ਕੌਣ?
ਔਰ ਮੈਂ ਕੁੜੀ ਦੀ ਮਾਸੀ ਆ।
ਅੱਛਾ ਜੀ।
ਠੀਕ ਆ, ਇਹਨੇ ਇਲਜ਼ਾਮ ਲਵਾਤਾ ਵੀ ਇਹਦੀ ਮਾਸੀ ਨੇ।
ਕੌਣ ਹੈ? ਕੀ ਨਾਂ ਹੈ ਉਹਦਾ?
ਇਹ ਚਮਨ। ਇਹਨੇ ਕੁੜੀ ਕੋਲ ਕਹਾਤਾ ਵੀ ਚਾਲੀ ਲੱਖ ਦੀ ਵੇਚੀ ਆ ਕੁੜੀ।
ਅੱਛਾ। ਅੱਛਾ।
ਠੀਕ ਆ, ਮੈਂ ਸਰਹੰਦ ਰਹਿੰਦੀ ਆ, ਮੈਂ ਸਰਹੰਦ ਤੋਂ ਇੱਥੇ ਆਈ ਆ।
ਅੱਛਾ ਜੀ।
ਔਰ ਇਹ ਕੁੜੀ ਨੂੰ ਗਾਇਬ ਕਰ ਲੈਂਦੇ ਆ, ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਈ, ਇਹਦੀ ਘਰ ਵਾਲੀ ਨਾਲ ਆ, ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਏ, ਕਦੀ ਕਹਿ ਦਿੰਦੇ ਆ ਚੰਡੀਗੜ੍ਹ ਚਲ ਗਏ, ਉਹ ਇੱਥੇ ਹੈ ਨਹੀਂ।
ਹੂੰ।
ਇਹਨਾਂ ਨੂੰ ਅੰਦਰ ਬੰਦ ਕਰਕੇ ਕੁੜੀ ਨੂੰ ਇਹਨੇ ਰੱਖਿਆ ਹੋਇਆ।
ਅੱਛਾ ਜੀ।
ਹਾਂਜੀ, ਇਹ ਮੈਂ ਤੁਹਾਡਾ ਨੰਬਰ ਲਿਆ ਸੀ, ਮੈਂ ਤੁਹਾਨੂੰ ਬੁਲਾਇਆ ਵਾ।
ਅੱਛਾ।
ਹਾਂਜੀ।
ਨਹੀਂ, ਅੱਜ ਤੋਂ ਅ- ਅੱਜ ਤੁਸੀਂ ਕਿਵੇਂ ਪਹੁੰਚੇ?
ਅੱਜ ਅਸੀਂ ਸਵੇਰ ਦੇ ਖੜੇ ਆ ਇੱਥੇ। ਮੈਂ ਕੱਲ ਰਾਤ ਦੀ ਮੈਂ ਘਰੇ ਨਹੀਂ ਗਈ ਹੈਗੀ, ਮੈਂ ਕੱਲ ਦੀ ਇੱਥੇ ਆ।
ਅੱਛਾ। ਅੱਛਾ ਜੀ।
ਮੈਂ ਆਸ ਕਾ ਇਹ ਘਰ ਆ ਇਹਨਾਂ ਦਾ ਬਣਦਾ ਪਿਆ। ਅਸੀਂ ਮੈਂ ਇੱਧਰ ਅੰਦਰ ਅ, ਦਰਵਾਜ਼ੇ, ਮੈਂ ਇੱਧਰ ਹੀ ਬੈਠੀ ਸੀਗੀ, ਮੈਂ ਇੱਥੇ ਹੀ ਬੈਠੀ ਸੀਗੀ।
ਅੱਛਾ। ਅੱਛਾ ਜੀ।
ਇਹ ਜਦੋਂ ਮਤਲਬ ਵੀ ਇਹ ਅੰਦਰ ਬਾਹਰ ਗਏ ਨੇ ਕੁੜੀ ਨੂੰ, ਮਤਲਬ ਕੁੜੀ ਅੰਦਰ ਸੀ, ਇਹ ਸਵੇਰੇ ਛੱਡਣ ਗਿਆ, ਇਹਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦਾ ਹੋਰ ਮਹੱਲੇ ਦੀਆਂ ਕੁੜੀਆਂ ਵੀ ਮੈਂ ਰੱਖੂੰਗਾ।
ਹੂੰ। ਹੂੰ।
ਕਹਿੰਦਾ ਮੈਂ ਇਹ ਵੀ ਰੱਖੀ ਆ, ਮੈਂ ਮਹੱਲੇ ਦੀਆਂ ਕੁੜੀਆਂ ਵੀ ਰੱਖੂੰਗਾ। ਫਿਰ ਮੈਂ ਇੱਥੇ ਸਾਰਿਆਂ ਨੂੰ ਇਕੱਠਾ ਕੀਤਾ।
ਅੱਛਾ। ਅੱਛਾ।
ਪਰ ਨਾ ਧੀਆਂ ਭੈਣਾਂ ਬਰਾਬਰ ਹੈ ਨਾ।
ਨਹੀਂ, ਧੀਆਂ ਭੈਣਾਂ ਉਹ ਫਿਰ ਧੀ ਨਹੀਂ ਹੈ ਕਿਸੇ ਦੀ?
ਤੇ ਮੈਂ ਵੀ ਧੀ ਆ ਨਾ ਕਿਸੇ ਦੀ।
ਨਹੀਂ, ਤੂੰ ਧੀ ਆ, ਉਹਨੂੰ ਬਰਾਬਰ ਤੂੰ ਗਾ ਉਹ ਕਰਾਉਣੀ ਆ, ਧੰਦਾ ਕਰਾਉਣੀ ਆ ਫਿਰ ਇੱਥੇ।
ਕਿ ਮੈਂ ਕਿਉਂ ਕਰਾਂਨੀ? ਉਹ ਆਪਣੀ ਮਰਜ਼ੀ ਨਾਲ ਆਈ ਸੀ, ਪੁੱਛੋ।
ਉਹ ਕੁੜੀ ਨਹੀਂ, ਤੇਰੇ ਤੂੰ ਜਨਾਨੀ ਐ, ਕਿਹੜੀ ਜਨਾਨੀ ਆਪਦੇ ਕੋਲੇ ਬਰਾਬਰ ਦੂਜੀ ਜਨਾਨੀ ਨੂੰ ਰਖਾਉਂਦੀ ਆ ਬਈ?
ਤੁਸੀਂ ਦੱਸੋ, ਇਹਦੇ ਘਰਦਿਆਂ ਨੂੰ ਮੈਂ ਬੁਲਾ ਕੇ ਕਿਹਾ ਨਹੀਂ ਇੱਕ ਤਰੀਕ ਨੂੰ, ਪੁੱਛੋ ਇਹਨਾਂ ਨੂੰ।
ਐ ਦੱਸੋ ਪਹਿਲਾਂ ਮੈਨੂੰ ਤੁਸੀਂ ਪਹਿਲਾਂ।
ਤੇ ਕੀ ਹੋਇਆ ਜਿਹੜਾ ਅੱਜ ਤੁਹਾਨੂੰ ਸਾਰੇ ਮਹੱਲੇ ਵਾਲੇ ਤੇ ਇਹ ਨਿਹੰਗ ਸਿੰਘ ਜੀ ਤੁਹਾਨੂੰ ਛੁਡਾ ਕੇ ਲੈ ਕੇ ਆਏ ਨੇ?
ਸੱਤ ਤਰੀਕ ਦਾ ਮਤਲਬ ਕਿ ਬਸ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ।
ਅੱਛਾ ਜੀ।
ਅੱਜ ਵੀਹ ਦਿਨ ਹੋ ਗਏ।
ਕੀ ਕਹਿ ਕੇ ਲੈ ਕੇ ਗਏ ਸੀ?
ਜਾਣਾ ਚਰਚ ਸੀਗਾ, ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਅੱਛਾ ਜੀ। ਕੀ ਤੁਹਾਨੂੰ ਉੱਥੇ ਕੈਦ ਕੀਤਾ ਹੋਇਆ ਸੀ ਜਾਂ ਕੀ ਕੁੱਟਮਾਰ ਕਰਦੇ ਸੀ ਜਾਂ ਕੀ, ਜਿਵੇਂ ਤੁਹਾਡੇ ਘਰਦਿਆਂ ਦਾ ਕਹਿਣਾ?
ਹਾਂਜੀ, ਉੱਥੇ ਅੰਦਰ ਹੀ ਰੱਖਿਆ ਹੋਇਆ ਸੀ, ਨਾ ਕਿਤੇ ਆਉਣਾ ਨਾ ਜਾਣਾ, ਅੰਦਰ ਹੀ ਬੰਦ ਸੀ।
ਹਾਂਜੀ। ਮਿਲਣ ਨਹੀਂ ਦਿੰਦੇ ਸੀ ਕਿਸੇ ਨੂੰ?
ਨਹੀਂ।
ਕੀ
ਲੁਧਿਆਣੇ ਕਿਹੜੀ ਜਗ੍ਹਾ ਲੈ ਗਏ ਤੇ ਤੁਹਾਨੂੰ ਪਤਾ?
ਇਹ ਨਹੀਂ ਪਤਾ ਮੈਨੂੰ।
ਅ- ਅੱਜ ਕੀ ਹੋਇਆ ਜਦੋਂ?
ਅੱਜ ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ੍ਹ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਅੱਛਾ, ਕੀ ਕੁੱਟਮਾਰ ਕਰਦੇ ਹੁੰਦੇ ਸੀ ਕੀ ਉਹ?
ਹਾਂਜੀ, ਅੰਦਰ ਹੀ ਬੰਦ ਰੱਖਦੇ ਸੀ, ਨਾ ਕਿਸੇ ਨੂੰ ਮਿਲਣ ਦੇਣਾ, ਨਾ ਕਿਸੇ ਨੂੰ ਬੋਲਣ ਦੇਣਾ।
ਅੱਛਾ ਜੀ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕਿਹਦੇ ਤੇ ਕੀਤੀ ਜਾਏ, ਕੀ ਨਾਂ ਹੈ ਉਹਦਾ?
ਚਮਨ ਤੇ ਉਹਦੀ ਵਾਈਫ।
ਹਾਂਜੀ।
ਚਮਨ ਤੇ ਉਹਦੀ ਵਾਈਫ।
ਅੱਛਾ ਜੀ।
ਹਾਂਜੀ, ਕੀ ਨਾਂ ਹੈ?
ਗੁਰਮੁਖ ਸਿੰਘ।
ਤੇ ਕੀ ਕਹਿਣਾ ਤੁਹਾਡਾ?
ਸਾਡਾ ਕਹਿਣਾ ਮਸਲਾ ਵੀ ਚਰਚ ਬੰਦ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਆ, ਕੂਕਾਂ ਮਾਰਦੇ ਨੇ, ਕਦੇ ਮੌਕਾ ਦੇਖੋ ਇੱਥੇ ਆ ਕੇ, ਕੂਕਾਂ ਮਾਰਦੇ ਨੇ। ਜੇ ਕੋਈ ਮਰਿਆ ਕਿਸੇ ਦਾ ਜੰਮਿਆ ਨਹੀਂ ਦੇਖਦੇ, ਕਿਸੇ ਦਾ ਮਰਿਆ ਕਿਸੇ ਦਾ ਦੁੱਖ ਨਹੀਂ ਦੇਖਦੇ।
ਅੱਜ ਕੀ ਗੱਲ ਹੋਈ ਸੀ?
ਅੱਜ ਕੀ ਗੱਲ ਹੋਣੀ ਆ, ਤੀਜਾ ਵਿਆਹ ਇਹਦਾ ਆ, ਤੀਜੀ ਕੁੜੀ ਕੱਢ ਲਈ, ਪਤਾ ਨਹੀਂ ਇਹ ਹਿਸਾਬ ਨਾਲ ਮਹੱਲੇ ਦੇ ਕਿੰਨਾ ਕੁ ਖਰਾਬ ਕਰੂ ਇਹ।
ਅੱਛਾ। ਹੂੰ।
ਅਲੀ ਹੋਰ ਕਹਿੰਦਾ ਮਹੱਲੇ ਮਾ ਕਹਿੰਦਾ ਹੋਰ।
ਹਾਂਜੀ, ਕੀ ਕਹਿੰਦਾ ਹੈ?
ਹਾਏ, ਬਾਕੀ ਆ ਤੀਵੀਆਂ ਕਹਿੰਦੀਆਂ ਨੇ ਵੀ ਕਹਿੰਦਾ ਜੋ ਇਹ ਮਹੱਲੇ ਦੀ ਕੁੜੀ ਨਾਲ ਘਰ ਦੀ ਬੰਦੇ ਦਾ, ਉਹ ਕੁੜੀ ਕੱਢ ਕੇ ਉਹਦੇ ਨਾਲ ਧੱਕੇਸ਼ਾਹੀ ਕੀਤੀ, ਕੋਈ ਕੁਛ ਸਾਨੂੰ ਨਹੀਂ ਪਤਾ ਇਹ ਗੱਲ ਦਾ, ਪਰ ਉਹਨੇ ਗੱਲ ਜੋ ਕੀਤੀ ਗਲਤ ਕੀਤੀ। ਸਾਡੀ ਬੇਨਤੀ ਹੈ ਵੀ ਇਹੋ ਜਿਹਾ ਕੁਛ ਹੋਣਾ ਨਹੀਂ ਚਾਹੀਦਾ ਮਹੱਲੇ ਦੇ ਵਿੱਚ, ਸ਼ਾਂਤੀ ਚਾਹੀਦੀ ਸਾਨੂੰ ਮਹੱਲੇ।
ਚਰਚ ਦਾ ਲੱਗਣਾ ਹੀ ਨਹੀਂ
ਬਸ ਸਾਡੀ ਬੇਨਤੀ ਇਹੀ ਆ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰੇਮ ਆ ਜੀ।
ਅੱਛਾ, ਤੇ ਉਹ ਲੜਕੀ ਤੁਹਾਡੀ ਕੀ ਲੱਗਦੀ ਹੈ?
ਹਾਂਜੀ। ਮੇਰੀ ਭੂਆ ਦੀ ਕੁੜੀ ਹੈ ਜੀ, ਮੇਰੀ ਭੈਣ ਹੀ ਹੈ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਇਹ ਬੰਦਾ ਜਿਹੜਾ ਪਾਸਟਰ ਸੀਗਾ ਇਹ ਚਮਨ ਹੈ ਜੀ, ਤੇ ਇਹ ਬੰਦਾ ਕਹਿੰਦਾ ਚਾਹੇ ਮੇਰੇ ਤੇ ਦੋ ਸੌ ਬੰਦਾ ਲਿਆਓ, ਹਾਂ ਵੀ ਮੇਰਾ ਤੁਸੀਂ ਬਾਲ ਵੀ ਵਿੰਗਾ ਨਹੀਂ ਕਰ ਸਕਦੇ।
ਹਾਂਜੀ। ਹੂੰ।
ਇਹ ਅੱਜ ਕੁੜੀ ਘਰੇ ਲਿਆਂਦੀ ਹੈ ਜੀ ਤੁਹਾਡੇ ਸਾਹਮਣੇ।
ਅੱਛਾ, ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਂ ਹੈ?
ਪ੍ਰਵੀਨ।
ਤੇ ਕੀ ਕਹਿਣਾ ਤੁਹਾਡਾ?
ਮੇਰਾ ਕਹਿਣਾ ਇਹੀ ਆ ਜੀ, ਇਹ ਜਿਹੜੇ ਚਾਰ ਢੋਲਕੀਆਂ ਲੈ ਕੇ ਬਹਿ ਜਾਂਦੇ ਨੇ, ਜਿੱਥੇ ਦਿਲ ਕਰਦਾ ਲੈ ਕੇ ਬਹਿ ਜਾਂਦੇ ਨੇ, ਇਹ ਬੈਠਣੇ ਨਹੀਂ ਚਾਹੀਦੇ। ਤੇ ਦੂਜੇ ਨੰਬਰ ਤੇ ਇਹਦਾ ਚਰਚ ਬੰਦ ਕਰਾਓ, ਇਹ ਠੋਂਗ ਬੰਦ ਕਰਾਓ। ਜਿਹੜਾ ਆਹ ਕੰਮ ਕੀਤਾ ਇਹਨੇ, ਇਹ ਬਹੁਤ ਗਲਤ ਕੀਤਾ ਹੈ।
ਕਿਸੇ ਧੀ ਦੇ ਇੱਜ਼ਤ ਨੂੰ ਦਾਗ ਲਾਤਾ ਇਹਨੇ ਫਿਰ, ਚਾਹੇ ਸਹੀ ਹੈ।
ਹਾਂ, ਇਹਨੇ ਬਹੁਤ ਜ਼ਿਆਦਾ ਇਹਨੇ ਮਤਲਬ ਹੱਦ ਹੀ ਤੋੜ ਦਿੱਤੀ ਹੈ। ਤੇ ਹੁਣ ਇਹਦੇ ਨਾਲ ਸਖਤ ਤੇ ਸਖਤ ਕਾਰਵਾਈ ਕਰੋ, ਇਹਨੂੰ ਨਿਕਲ ਨਹੀਂ ਦੇਣਾ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਇਹਨਾਂ ਦਾ ਗੁਆਂਢੀ ਸੀਗਾ ਜੀ, ਪਾਸਟਰ ਸਤ ਸਤਪਾਲ ਜੀ ਦਾ।
ਹਾਂਜੀ। ਹੂੰ।
ਤੇ ਇਹਨਾਂ ਨਾਲ ਕਿੰਨੇ ਦਿਨਾਂ ਤੋਂ ਮੰਨ ਲਓ ਪਰੇਸ਼ਾਨ ਸੀਗੇ ਤੇ ਇਹ ਗੱਲ ਹੋ ਗਈ ਤੇ ਇਹਨਾਂ ਦੀ ਸੁਣਵਾਈ ਵੀ ਕਿਸੇ ਨਾਲੋਂ ਥਾਣੇ ਥਾਣੇ ਕਚਹਿਰੀ ਕਿਤੇ ਨਹੀਂ ਹੋਈ ਹੈਗੀ। ਤੇ ਕੱਲ ਅਸੀਂ ਕਚਹਿਰੀਆਂ ਗਏ ਸੀਗੇ ਤੇ ਤੇ ਸਾਨੂੰ ਖਾਲਸਾ ਜੀ ਮਿਲੇ ਉੱਥੇ।
ਅੱਛਾ।
ਅਸੀਂ ਇਹਨਾਂ ਦੇ ਅੱਗੇ ਬੇਨਤੀ ਲਈ ਤੇ ਬਾਬਾ ਜੀ ਵੀ ਇੱਦਾਂ ਇੱਦਾਂ ਗੱਲ ਆ ਜੀ, ਵੀ ਸਾਡੇ ਮਾੜਾ ਜਿਹਾ ਸਾਡੇ ਤੇ ਚਾਨਣਾ ਪਾਓ ਜੀ, ਸਾਨੂੰ ਕੋਈ ਰਾਹ ਨਹੀਂ ਮਿਲ ਰਿਹਾ। ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜਿੱਦਾਂ ਦਾ ਤੁਹਾਨੂੰ ਵੀ ਲੋੜ ਹੋਊਗੀ ਸਾਨੂੰ ਫੋਨ ਕਰਿਓ, ਅਸੀਂ ਤੁਹਾਨੂੰ ਅਸੀਂ ਹਾਜ਼ਰ ਹੋਵਾਂਗੇ। ਤੇ ਅੱਜ ਇਹਨਾਂ ਨੂੰ ਫੋਨ ਕਰਿਆ ਜੀ, ਅੱਜ ਹਾਜ਼ਰ ਹੋ ਗਏ ਨੇ ਜੀ ਇੱਥੇ ਇਹ। ਤੇ ਜੋ ਚਮਨ ਕੁਮਾਰ ਸੀਗਾ ਉਹ ਨਾ ਆਪਦੇ ਮੰਨ ਲਓ ਉਹਦੇ ਡੈਡੀ ਨੂੰ ਤੇ ਨਾ ਮੰਮੀ ਨੂੰ ਕਿਸੇ ਨੂੰ ਮਿਲਣ ਨਹੀਂ ਦੇ ਰਿਹਾ ਸੀਗਾ ਜੀ। ਅੱਤਿਆਚਾਰ ਹੋ ਰਿਹਾ ਸੀ ਕਿਸਮ ਦਾ ਜੀ। ਹੁਣ ਅਸੀਂ ਮਜਬੂਰ ਸੀਗੇ ਜੀ, ਜੇ ਅੱਗੇ ਇਹ ਕੁਛ ਕਰਦੇ ਤਾਂ ਅਸੀਂ ਪਿੱਛੋਂ ਇਹਨਾਂ ਨਾਲ ਕੁਛ ਕਰ ਸਕਦੇ ਸੀਗੇ। ਭਾਈਚਾਰਾ ਮੰਨਦੇ ਹੀ ਇਹਨਾਂ ਨੂੰ ਬੁਲਾਇਆ ਜੀ ਤੇ ਉੱਥੇ ਬਾਬਾ ਜੀ ਨੂੰ ਲੈ ਕੇ ਗਏ ਤਾਂ ਕੁੜੀ ਨੂੰ ਲੈ ਕੇ ਆਂਦਾ, ਤਾਂ ਸਾਰਾ ਮਾਮਲਾ ਅੱਜ ਤੁਹਾਡੇ ਸਾਹਮਣੇ ਆ ਗਿਆ ਜੀ। ਤੇ ਹੁਣ ਸਾਡੀ ਮਹੱਲੇ ਵਾਲਿਆਂ ਦੀ ਇਹੀ ਮੰਗ ਆ ਤੇ ਇਹਦੇ ਨਾਲ ਸਖਤ ਤੇ ਸਖਤ ਕੋਈ ਕਾਰਵਾਈ ਕੀਤੀ ਜਾਵੇ ਜੀ ਇਹੋ ਜਿਹੇ ਬੰਦੇ ਨਾਲ।
ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ। ਇਹ ਆਪਣੇ ਰਮਨ ਕੁਮਾਰ ਹੈ, ਵਾਸੀ ਨੇੜੇ ਪੰਕਜ ਕਰਿਆਨਾ ਸਟੋਰ, ਕਰਤਾਰ ਨਗਰ। ਇਹ ਆਲਰੇਡੀ ਮੈਰਿਡ ਹੈ ਜੀ ਹਰਪ੍ਰੀਤ ਕੌਰ ਨਾਲ। ਇਹਦੇ ਮੈਰਿਡ ਹੋਣ ਦੇ ਬਾਵਜੂਦ ਇਹ ਇੱਕ ਲੜਕੀ ਹੈ ਸਲੀਮਾ, ਪੁੱਤਰੀ ਸਤਪਾਲ ਮਸੀਹ, ਇਹ ਸਾਡੇ ਸਾਹਮਣੇ ਆਇਆ ਵੀ ਇਹਨੂੰ ਬਰਗਲਾ ਫੁਸਲਾ ਕੇ ਸੱਤ ਇੱਕ ਛੱਬੀ ਨੂੰ ਲੈ ਗਿਆ ਸੀਗਾ ਜੀ।
ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ, ਜਿਹੜੀ ਸਲੀਮਾ ਵੱਲੋਂ ਹੈ, ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਇਹ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ। ਤੇ ਇਹਦੇ ਮਜ਼ਮੂਨ ਮੁਤਾਬਕ ਅਸੀਂ ਇਹ ਰਮਨ ਕੁਮਾਰ ਵਗੈਰਾ ਦੇ ਖਿਲਾਫ ਇਹ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ, ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਅਹ, ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਅਮਲ 'ਚ ਲਿਆਵਾਂਗੇ।